ਸੋ ਦੋਸਤੋ, ਕੁੱਲ ਮਿਲਾ ਕੇ ਮੈਂ ਕਹਿਣਾ ਚਾਹੁੰਦਾ ਕਿ ਬਹੁਤ ਬੇਇਨਸਾਫੀ ਹੋ ਰਹੀ ਹੈ ਪੰਜਾਬ ਦੇ ਨਾਲ। ਪੰਜਾਬ ਦੇ ਲੋਕਾਂ ਨੇ ਬੜੇ ਚਾਅ ਨਾਲ ਸਰਕਾਰ ਬਣਾਈ ਸੀ ਕਿ ਸ਼ਾਇਦ ਬਦਲਾਅ ਲੈ ਕੇ ਆਉਣਗੇ, ਲੇਕਿਨ ਮੈਂ ਸਮਝਦਾ ਕਿ ਇਹਨਾਂ ਨੇ ਤਾਂ ਆਪਣੇ Aam Aadmi Party ਦੇ ਵੋਲੰਟੀਅਰਸ ਦੀ ਬੜੀ ਤੋਹੀਨ ਕੀਤੀ ਆ। ਕੱਲ ਜਿਹੜੇ ਲਾਏ ਨੇ ਚੇਅਰਮੈਨ ਗੈਰ ਪੰਜਾਬੀ ਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਜਿਹੜੀ ਬੀਬੀ ਲਾਈ ਆ, ਇਹ ਕੀ ਇਹਨਾਂ ਨੂੰ ਪੰਜਾਬ ਦੇ ਵਿੱਚੋਂ Aam Aadmi Party ਦਾ ਕੋਈ ਚੰਗਾ ਵੋਲੰਟੀਅਰ ਨਹੀਂ ਲੱਭਿਆ, ਕੋਈ ਚੰਗਾ ਲੀਡਰ ਨਹੀਂ ਲੱਭਿਆ ਜਿਹੜਾ ਇਹਨਾਂ ਅਹਿਮ ਅਹੁਦਿਆਂ ਦੇ ਉੱਤੇ ਉਹਨਾਂ ਨੂੰ ਨਿਯੁਕਤ ਕੀਤਾ ਜਾ ਸਕੇ? ਕੀ Aam Aadmi Party ਦੇ ਵੋਲੰਟੀਅਰਸ ਨੂੰ ਸਿਰਫ ਦਰੀਆਂ ਚੱਕਣ ਵਾਸਤੇ, ਗਾਲਾਂ ਖਾਣ ਵਾਸਤੇ, ਸੋਸ਼ਲ ਮੀਡੀਆ ਤੇ ਲੜਨ ਵਾਸਤੇ ਤੇ ਬੂਥਾਂ ਦੇ ਉੱਤੇ ਖੜਨ ਵਾਸਤੇ ਤੁਸੀਂ ਰੱਖਿਆ ਹੋਇਆ ਵਾ? ਮੈਂ Aam Aadmi Party 'ਚ ਕੰਮ ਕੀਤਾ, ਮੈਂ ਜਾਣਦਾ ਵਾਂ ਕਿ ਇਹ Aam Aadmi Party ਦੇ ਜਿਹੜੇ ਓਰੀਜਨਲ ਬੰਦੇ ਉੱਠੇ ਸੀ, ਬਾਅਦ 'ਚ ਤਾਂ ਸਾਰੇ ਡਾਕੂ ਆ ਗਏ ਵਿੱਚ, ਬਹੁਤ ਦੂਜੀਆਂ ਪਾਰਟੀਆਂ ਦੇ ਲੋਕ ਐਂਟਰ ਕਰ ਗਏ। ਇਹ ਸਾਰੇ ਬੜੇ ਜੈਨੂਅਨ ਜਿਹੇ ਬੰਦੇ ਸੀ, ਇਹ ਸਾਰੇ ਜਜ਼ਬਾਤੀ ਲੋਕ ਪਾਰਟੀ ਦੇ ਨਾਲ ਜੁੜੇ ਸੀਗੇ। ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਸਮਾਂ ਆ ਗਿਆ ਕਿ ਇਹਨਾਂ ਨੂੰ ਮੁਕੰਮਲ ਤੌਰ ਤੇ ਅਲਵਿਦਾ ਕਿਹਾ ਜਾਵੇ ਔਰ ਇਹਨਾਂ ਦਾ ਵਿਰੋਧ ਸ਼ੁਰੂ ਕੀਤਾ ਜਾਵੇ, ਸੋਸ਼ਲ ਮੀਡੀਆ ਤੇ ਵਿਰੋਧ ਕੀਤਾ ਜਾਵੇ, ਪਿੰਡਾਂ ਦੇ ਵਿੱਚ ਵਿਰੋਧ ਕੀਤਾ ਜਾਵੇ, ਵਰਨਾ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਕੰਪਲੀਟਲੀ ਸਟੇਟ ਨੂੰ ਦਿੱਲੀ ਦੇ ਹੱਥ ਠੋਕੇ ਜਿਹੜੇ ਨੇ ਉਹ ਚਲਾਉਣਗੇ। ਚਲਾ ਤਾਂ ਹੁਣ ਵੀ ਰਹੇ ਨੇ, ਲੇਕਿਨ ਹੋਰ ਵੀ ਜ਼ਿਆਦਾ ਤਰੀਕੇ ਨਾਲ ਚਲਾਉਣਗੇ। ਦੇਖੋ, ਵਿਜੀਲੈਂਸ ਦਾ ਜਿਹੜਾ ਐਸਪੀਐਸ ਪਰਮਾਰ, ਤੀਜਾ ਵਿੱਚ ਚੀਫ ਡਾਇਰੈਕਟਰ ਵਿਜੀਲੈਂਸ ਬਣਾਇਆ 2 ਮਹੀਨਿਆਂ ਦੇ ਵਿੱਚ ਤੇ 15 ਦਿਨਾਂ 'ਚ ਉਹਨੂੰ ਸਸਪੈਂਡ ਕਰਤਾ। ਉਹਦੇ ਨਾਲ ਦੋ ਪੀਪੀਐਸ ਆਫਸਰਸ ਹੋਰ ਸਸਪੈਂਡ ਕੀਤੇ, ਇੱਕ ਕੀਤਾ ਹਰਪ੍ਰੀਤ ਸਿੰਘ ਮੰਡੇਰ, ਇੱਕ ਕੀਤਾ ਮੈਂ ਉਹਨਾਂ ਦਾ ਨਾਮ ਸਵਰਨਜੀਤ ਸਿੰਘ, ਉਹ ਮੇਰੇ ਕਨਸਟੀਟੂਐਂਸੀ ਦੇ ਨੇ, ਭੁਲੱਥ ਤੋਂ ਪਿੱਛੋਂ ਰਹਿਣ ਵਾਲੇ ਉਹਨਾਂ ਦਾ ਪਰਿਵਾਰ ਆ। ਸਸਪੈਂਡ ਕਰਤਾ, 15 ਦਿਨਾਂ ਬਾਅਦ ਉਹਨਾਂ ਦੀ ਸਸਪੈਂਸ਼ਨ ਰਿਵੋਕ ਕਰ ਦਿੱਤੀ ਔਰ ਉਹਨਾਂ ਨੂੰ ਕਿਹਾ ਕਿ ਜਿਹੜੀ ਸਸਪੈਂਸ਼ਨ ਪੀਰੀਅਡ ਆ, ਇਹ ਡਿਊਟੀ ਦਾ ਪੀਰੀਅਡ ਗਿਣਿਆ ਜਾਵੇਗਾ। ਇਹਦਾ ਮਤਲਬ ਤੁਹਾਨੂੰ ਸਮਝ ਆਇਆ ਕਿ ਕੀ ਹੈ? ਉਹਨਾਂ ਅਫਸਰਾਂ ਦੀਆਂ ਬਾਹਾਂ ਮਰੋੜੀਆਂ ਜਾ ਰਹੀਆਂ। ਪਹਿਲਾਂ ਉਹਨਾਂ ਨੇ ਕੋਈ ਹੁਕਮ ਮੰਨਣ ਤੋਂ ਇਨਕਾਰੀ ਕਰ ਦਿੱਤੀ ਹੋਊਗੀ ਕਿ ਅਸੀਂ ਤੁਹਾਡਾ ਇਹ ਗੈਰ ਕਾਨੂੰਨੀ ਹੁਕਮ ਨਹੀਂ ਮੰਨਾਂਗੇ, ਜਿਵੇਂ ਕਿ ਜਿਹੜਾ ਨਾਗੇਸ਼ਵਰ ਰਾਓ ਚੀਫ ਡਾਇਰੈਕਟਰ ਵਿਜੀਲੈਂਸ ਲਾਇਆ ਸੀ, ਉਹਨੇ ਨਹੀਂ ਮੰਨਿਆ। ਉਸ ਤੋਂ ਬਾਅਦ ਇੱਕ ਇਹਨਾਂ ਨੇ ਹੋਰ ਲਾਇਆ, ਉਹਨਾਂ ਨੇ ਵੀ ਨਹੀਂ ਮੰਨਿਆ ਤੇ ਬਾਅਦ ਵਿੱਚ ਇਹਨਾਂ ਨੇ ਇਹ ਪਰਮਾਰ ਨੂੰ ਲਾਇਆ, ਸ਼ਾਇਦ ਉਹਨੇ ਵੀ ਨਹੀਂ ਮੰਨਿਆ ਤੇ ਤਿੰਨ ਬੰਦੇ ਸਸਪੈਂਡ ਕੀਤੇ। ਪਰਮਾਰ ਨੂੰ ਛੱਡ ਕੇ ਇਹਨਾਂ ਦੂਜੇ ਦੋ ਜਿਹੜੇ ਨੇ ਉਹ ਬਿਨਾਂ ਸ਼ਰਤ, ਉਸੇ ਹੀ ਤਨਖਾਹ ਤੇ ਉਸੇ ਹੀ ਸਰਵਿੰਗ ਪੀਰੀਅਡ ਤੇ, ਕੋਈ ਉਹਨਾਂ ਦੀ ਕਟੌਤੀ ਨਹੀਂ, ਕੋਈ ਚਾਰਜ ਸ਼ੀਟ ਨਹੀਂ, ਉਹਨਾਂ ਨੂੰ ਦੁਬਾਰਾ ਬਹਾਲ ਕਰਤਾ। ਇੱਥੋਂ ਤੁਹਾਨੂੰ ਕੀ ਮਤਲਬ ਆਉਂਦਾ ਸਮਝ ਕਿ ਜਿਹੜੇ ਦਿੱਲੀ ਦੇ ਇੱਥੇ ਬੈਠੇ ਨੇ ਨਾ ਆਣ ਕੇ ਉਹਨਾਂ ਦੇ ਹੱਥ ਠੋਕੇ, ਉਹ ਸਾਡੇ ਅਫਸਰਾਂ ਨੂੰ ਦੀਆਂ ਬਾਹਾਂ ਮਰੋੜਦੇ ਨੇ, ਡਰਾਉਂਦੇ ਨੇ ਕਿ ਬੰਦਿਆਂ ਵਾਂਗੂ ਕੰਮ ਕਰੋ, ਸਾਡੇ ਆ ਗੈਰ ਕਾਨੂੰਨੀ ਹੁਕਮ ਜਾਰੀ ਕਰੋ, ਬਿਨਾਂ ਪੜ੍ਹੇ ਤੁਸੀਂ ਫਾਈਲਾਂ ਦੇ ਉੱਤੇ ਸਾਈਨ ਕਰੋ, ਇਸ ਤਰ੍ਹਾਂ ਦੀਆਂ 25-25 ਹਜ਼ਾਰ ਏਕੜ ਦੀਆਂ ਐਕੁਜੀਸ਼ਨ ਦੇ ਉੱਤੇ ਸਾਈਨ ਕਰੋ, ਨਹੀਂ ਕਰੋਗੇ ਤਾਂ ਤੁਹਾਨੂੰ ਸਸਪੈਂਡ ਕਰਾਂਗੇ। ਤੇ ਜਦੋਂ ਸਸਪੈਂਸ਼ਨ ਹੋ ਜਾਂਦੀ ਕਿਸੇ ਅਫਸਰ ਦੀ, ਉਹ ਫਿਰ ਉਹਨਾਂ ਤੋਂ ਮਿੰਨਤ ਤਰਲੇ ਕਢਾਉਂਦੇ ਨੇ, 10-15 ਦਿਨ ਮਿੰਨਤ ਤਰਲੇ ਕਢਾ ਕੇ ਤੇ ਉਹਨਾਂ ਨੂੰ ਮੁੜ ਕੇ ਬਹਾਲ ਕਰਤਾ। ਨਾ ਕਿਸੇ ਨੂੰ ਪਤਾ ਲੱਗਿਆ ਕਿ ਸਸਪੈਂਸ਼ਨ ਦਾ ਕਾਰਨ ਕੀ ਸੀਗਾ ਤੇ ਨਾ ਕਿਸੇ ਨੂੰ ਪਤਾ ਲੱਗਿਆ ਕਿ ਬਹਾਲੀ ਦਾ ਕੀ ਜਸਟੀਫਿਕੇਸ਼ਨ ਦਿੱਤੀ ਕਿ ਇਹਨਾਂ ਨੂੰ 15 ਦਿਨਾਂ ਵਿੱਚ ਇਹ ਕਿਵੇਂ ਇਹਨਾਂ ਦਾ ਕੰਮ ਠੀਕ ਹੋ ਗਿਆ ਤੇ ਇਹਨਾਂ ਨੂੰ ਬਹਾਲ ਕਰਤਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਵੀਰੋ, ਬਹਾਦਰ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਬੜੀ ਵੱਡੀ ਚੁਣੌਤੀ ਆ ਆਪਾਂ ਨੂੰ। ਆਪਾਂ ਪਹਿਲਾਂ ਹੀ ਦਿੱਲੀ ਦੇ ਨਿਸ਼ਾਨੇ ਤੇ ਆ। ਸਾਡੀ ਐਗਜ਼ਿਸਟੈਂਸ, ਸਾਡੀ ਹੋਂਦ, ਸਾਡੇ ਪਾਣੀ, ਸਾਡੀ ਆਬੋ ਹਵਾ, ਸਾਡੀ ਜ਼ਮੀਨ, ਇਹ ਸਾਰਾ ਕੁਝ ਪਹਿਲਾਂ ਹੀ ਬਹੁਤ ਜ਼ਿਆਦਾ ਟਾਰਗੇਟ ਤੇ ਆ। ਤੇ ਆਪਾਂ ਸਾਰੇ ਇਕੱਠੇ ਹੋਈਏ, ਪਾਰਟੀਬਾਜ਼ੀ ਤੋਂ ਉੱਤੇ ਵੀ ਉੱਠੀਏ। ਰੋਜ਼ ਇਹ ਨਹੀਂ ਕਹਿਣਾ ਕਿ ਫਲਾਨਾ ਮੇਰੇ ਉਲਟ ਚੱਲਦਾ ਪਿੰਡ 'ਚ ਤੇ ਫਲਾਨਾ ਦੂਜੀ ਪਾਰਟੀ ਦਾ, ਇਹਨੂੰ ਛੱਡੋ ਇਸ ਗੱਲ ਨੂੰ। ਆ ਕੇ ਆਪਣੇ ਸੂਬੇ ਨੂੰ ਬਚਾਉਣ ਵਾਸਤੇ ਇਹਨਾਂ ਧਾੜਵੀਆਂ ਤੋਂ, ਜਿਨ੍ਹਾਂ ਨੇ ਸਾਡੇ ਪੰਜਾਬ ਦੇ ਉੱਤੇ ਡਾਕਾ ਮਾਰ ਦਿੱਤਾ, ਬਲੇਟੈਂਟ ਹਮਲਾ ਕਰ ਦਿੱਤਾ, ਦਿਨ ਦਿਹਾੜੇ ਸਾਡੇ ਸਰੋਤਾਂ ਦੀ ਲੁੱਟ ਕਰਕੇ। ਇਹ ਪਿਛਲੇ ਹੁਣ ਜਿਹੜਾ ਰਹਿ ਗਿਆ 1.5 ਸਾਲ, ਇਹਨਾਂ ਦਾ ਕੋਈ ਹੋਰ ਏਜੰਡਾ ਨਹੀਂ, ਬਿਲਕੁਲ ਕੋਈ ਨਸ਼ੇ ਵਿਰੁੱਧ ਯੁੱਧ ਨਹੀਂਗਾ, ਨਾ ਕੋਈ ਕ੍ਰਾਂਤੀ ਆ। ਇਹਨਾਂ ਦਾ ਏਜੰਡਾ ਹੈਗਾ ਕਿ ਕਿਸੇ ਤਰੀਕੇ ਨਾਲ ਵੱਧ ਤੋਂ ਵੱਧ ਪੈਸਾ ਇਕੱਠਾ ਕਰਕੇ ਤੇ ਭੱਜ ਜਾਈਏ, ਕਿਉਂਕਿ ਕੇਜਰੀਵਾਲ ਨੂੰ ਪਤਾ ਕਿ ਉਹਨਾਂ ਦੀ ਪੋਲਿਟਿਕਸ ਹੁਣ ਖਤਮ ਹੋਣ ਜਾ ਰਹੀ। ਮੇਰੇ ਬੀਐਸਪੀ ਦੇ ਵੀਰ ਬੁਰਾ ਨਾ ਮਨਾਉਣ, ਇਹ ਬੀਐਸਪੀ ਦੇ ਖਾਤਮੇ ਦੇ ਰਾਹ ਤੇ ਆ। ਜਿਵੇਂ ਬੀਐਸਪੀ ਇੱਕ ਵਾਰ ਬਹੁਤ ਉੱਭਰੀ ਸੀ ਪਾਰਟੀ, ਬਹੁਜਨ ਸਮਾਜ ਪਾਰਟੀ, ਤਾਂ ਉਹਨਾਂ ਨੇ ਹੌਲੀ ਹੌਲੀ ਆਪਣੀਆਂ ਗਲਤੀਆਂ ਕਰ ਕਰਕੇ ਉਹ ਪਾਰਟੀ ਐਲੀਮੀਨੇਟ ਹੋ ਗਈ ਪੰਜਾਬ ਦੇਸ਼ ਦੇ ਪੋਲੀਟੀਕਲ ਸਪੈਕਟਰਮ ਤੋਂ। Aam Aadmi Party ਬਿਲਕੁਲ ਬਸਪਾ ਦੇ ਰਾਹ ਦੇ ਉੱਤੇ ਤੁਰ ਪਈ ਆ। ਉਹਨਾਂ ਨੂੰ ਪਤਾ ਕੇਜਰੀਵਾਲ ਨੂੰ ਕਿ ਸਾਡਾ ਹੁਣ ਅੰਤ ਆ, ਦਿੱਲੀ ਵਿੱਚ ਇਹਨਾਂ ਦੇ ਕੋਈ ਫਿਊਚਰ ਨਹੀਂਗਾ। ਪੰਜਾਬ ਦੇ ਵਿੱਚ ਇਹਨਾਂ ਨੂੰ ਪਤਾ ਕਿ ਰਹਿ ਗਿਆ 1.5 ਸਾਲ, ਜੋ ਲੁੱਟ ਖਸੁੱਟ ਕਰ ਸਕਦੇ ਆ ਉਹ ਇੱਥੇ ਕਰੋ। ਤਾਂ ਮੈਂ ਆਪਣੇ ਸਾਰੇ ਪੰਜਾਬ ਦੇ ਜ਼ੀ ਹੋਸ਼ ਲੋਕਾਂ ਨੂੰ, ਸਿਰਫ ਮੇਰਾ ਕੰਮ ਸੀ ਮੈਂ ਸਾਵਧਾਨ ਕਰਨਾ, ਤੁਹਾਨੂੰ ਵਾਰਨ ਕਰਨਾ, ਜਾਗੋ, ਸੁੱਤੇ ਮਤ ਰਹੋ ਔਰ ਆਪਣੇ ਆਪਣੇ ਤਰੀਕੇ ਨਾਲ ਵਿਰੋਧ ਕਰੋ। ਜੇ ਤੁਹਾਨੂੰ ਡਰ ਲੱਗਦਾ, ਘਰ ਬੈਠੇ ਵਿਰੋਧ ਕਰੋ। ਜੇ ਤੁਸੀਂ ਥੋੜੇ ਜਿਹੇ ਹੋਰ ਦਲੇਰ ਹੋ ਤਾਂ ਸੋਸ਼ਲ ਮੀਡੀਆ ਤੇ ਵਿਰੋਧ ਕਰੋ। ਜੇ ਤੁਸੀਂ ਹੋਰ ਤਗੜੇ ਦਲੇਰ ਹੋ ਤੇ ਫਿਰ ਜ਼ਮੀਨ ਤੇ ਉਤਰ ਕੇ ਇਹਨਾਂ ਦਾ ਵਿਰੋਧ ਕਰੋ, ਪਿੰਡਾਂ ਦੇ ਵਿੱਚ ਇਹਨਾਂ ਦਾ ਉਤਰ ਕੇ ਵਿਰੋਧ ਕਰੋ। Bhagwant Mann ਹੀ ਕਹਿੰਦਾ ਹੁੰਦਾ ਸੀ ਜੀ ਲੋਕਾਂ ਨੂੰ, ਮੈਂ ਕਹਿੰਦਾ ਕਿ ਆਪਣੇ ਆਗੂਆਂ ਤੋਂ ਸਵਾਲ ਪੁੱਛਿਆ ਕਰੋ। ਹੁਣ ਕੋਈ ਸਵਾਲ ਪੁੱਛਦਾ ਤੇ ਉਹਨਾਂ ਦੇ ਉੱਤੇ ਪੁਲਿਸ ਚੜਾਈ ਜਾਂਦੀ, ਉਹਨਾਂ ਤੇ ਪਰਚੇ ਦਰਜ ਕੀਤੇ ਜਾਂਦੇ ਨੇ। ਸਾਡੇ ਪੰਜਾਬ ਦੇ ਲੋਕਾਂ ਦੇ ਉੱਤੇ ਐਨਐਸਏ ਤੇ ਯੂਆਪਾ ਲਾਉਣ ਵਾਲੀ ਪਾਰਟੀ ਆ। ਝੂਠੇ ਪੁਲਿਸ ਮੁਕਾਬਲੇ ਜਿਹੜੇ ਪਹਿਲਾਂ ਕਿਸੇ ਵੇਲੇ 90 ਦੇ ਦਹਾਕੇ ਚੱਲਦੇ ਸੀ, ਉਹ ਪ੍ਰੈਕਟਿਸ ਪੰਜਾਬ ਦੇ ਵਿੱਚ ਸ਼ੁਰੂ ਹੋ ਗਈ ਆ। ਜਸਪ੍ਰੀਤ ਸਿੰਘ, ਜੋ ਕੈਨੇਡਾ ਤੋਂ 22 ਸਾਲ ਦਾ ਮੁੰਡਾ ਆਇਆ ਪਟਿਆਲੇ ਜ਼ਿਲ੍ਹੇ ਦਾ, ਜਿਹਨੇ ਆਪਣੇ ਬਾਪ ਨੂੰ ਸਰਪ੍ਰਾਈਜ਼ ਗਿਫਟ ਦੇਣ ਵਾਸਤੇ ਕਿਸੇ ਆੜ੍ਹਤੀ ਨੂੰ ਪੈਸੇ ਦਿੱਤੇ ਕਿ ਤੂੰ ਰੈਡੀ ਰੱਖੀਂ ਗੱਡੀ, ਮੈਂ ਜਦੋਂ ਆਉਂਗਾ ਮੈਂ ਉਹ ਤੁਹਾਨੂੰ ਗੱਡੀ ਆਪਣੇ ਪਿਤਾ ਜੀ ਨੂੰ ਗਿਫਟ ਕਰਨੀ ਚਾਹੁੰਦਾ। ਜਦੋਂ ਉਸ ਆੜ੍ਹਤੀਏ ਨੇ ਪੈਸੇ ਉਹਦੇ ਨਹੀਂ ਕੀਤੀ, ਬੇਈਮਾਨੀ ਕੀਤੀ, ਉਹਨੇ ਆਣ ਕੇ ਤੈਸ਼ 'ਚ 22 ਸਾਲ ਦੇ ਬੱਚੇ ਨੇ ਉਹਦੇ ਨੌਜਵਾਨ ਸ਼ਾਇਦ ਬੱਚੇ ਨੂੰ ਅਗਵਾ ਕਰ ਲਿਆ। ਔਰ ਅਗਵਾ ਤੋਂ ਜਦੋਂ ਛੁਡਾਇਆ ਗਿਆ, ਜਿੱਦਾਂ ਉਹ ਇੱਥੋਂ ਦੇ ਮੰਤਰੀ ਸੰਤਰੀ ਉਹਨੂੰ ਕੁਛੜਾ ਚੱਕ ਕੇ ਲੈ ਕੇ ਗਏ ਪਬਲਿਸਿਟੀ ਵਾਸਤੇ, ਲੇਕਿਨ ਉਸ ਦਿਨ ਹੀ ਰਾਤ ਸ਼ਾਮ ਨੂੰ ਕੁਝ ਘੰਟਿਆਂ ਬਾਅਦ ਜਸਪ੍ਰੀਤ ਨੂੰ ਬਿਲਕੁਲ ਕਲੋਜ਼ ਰੇਂਜ ਤੋਂ ਗੋਲੀਆਂ ਮਾਰ ਕੇ ਕੋਲਡ ਬਲੱਡਡ ਮਰਡਰ ਤੇ ਐਨਕਾਊਂਟਰ ਵਿੱਚ ਮਾਰ ਦਿੱਤਾ ਗਿਆ, ਜਿਹਦੀ ਤਹਿਕੀਕਾਤ ਵਾਸਤੇ ਉਹਨਾਂ ਦਾ ਪਰਿਵਾਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚ ਚੁੱਕਾ। ਉਮੀਦ ਕਰਦਾ ਵਾਂ ਕਿ ਇਸ ਤਰ੍ਹਾਂ ਦੇ ਅਨਿਆਏ ਦੇ ਖਿਲਾਫ ਹਾਈ ਕੋਰਟ ਵੀ ਜ਼ਰੂਰ ਚੰਗੇ ਹੁਕਮ ਦੇਵੇਗਾ ਤੇ ਟਾਈਮ ਬਾਉਂਡ ਇਨਕੁਆਇਰੀ ਕਰਕੇ ਉਹਨਾਂ ਦੇ ਪਰਿਵਾਰ ਨੂੰ ਵੀ ਇਨਸਾਫ ਦਿਵਾਵੇਗਾ। ਪੀਲੀਭੀਤ ਦੇ ਐਨਕਾਊਂਟਰਸ, ਪੰਜਾਬ ਦੇ ਵਿੱਚ ਹੋਰ ਬਹੁਤ ਸਾਰੇ ਐਨਕਾਊਂਟਰਸ, ਪੰਜਾਬ ਦੇ ਵਿੱਚ ਇੰਨੀ ਪੰਜਾਬ ਪੁਲਿਸ ਨੂੰ ਅਨਫੈਟਰਡ ਪਾਵਰਸ, ਇੰਨੀ ਖੁੱਲ੍ਹ ਦੇ ਦਿੱਤੀ ਆ ਕਿ ਜਿਹਨੂੰ ਮਰਜ਼ੀ ਚੱਕ ਲਓ, ਢਾਹ ਲਓ, ਪਰਚਾ ਦਰਜ ਕਰ ਲਓ, ਤੁਹਾਡੇ ਖਿਲਾਫ ਕੋਈ ਕਾਰਵਾਈ ਨਹੀਂ ਹੋਵੇਗੀ। ਇਸੇ ਨੂੰ ਹੀ ਪੁਲਿਸ ਸਟੇਟ ਕਹਿੰਦੇ ਨੇ। ਜਦੋਂ ਝੂਠੇ ਪੁਲਿਸ ਮੁਕਾਬਲਿਆਂ ਨੂੰ ਉਤਸ਼ਾਹਤ ਕੀਤਾ ਜਾਵੇ, ਜਦੋਂ ਧਰਨੇ ਤੇ ਮੁਜ਼ਾਹਰੇ ਲਾਉਣ ਦੇ ਉੱਤੇ ਪਾਬੰਦੀ ਲਾ ਦਿੱਤੀ ਜਾਵੇ। ਇਸੇ ਨੂੰ ਹੀ ਡਿਕਟੇਟਰਸ਼ਿਪ ਕਹਿੰਦੇ ਨੇ, ਇਸੇ ਨੂੰ ਹੀ ਐਮਰਜੈਂਸੀ ਕਹਿੰਦੇ ਨੇ। ਔਰ ਪੁਲਿਸ ਜਿੱਦਾਂ ਪਰਚੇ ਕਰਦੀ ਬਦਲਾਖੋਰੀ ਦੇ ਆਪਣੇ ਮੁਖਾਲਫਾਂ ਦੇ ਖਿਲਾਫ, ਉਹਨਾਂ ਤੇ ਪਰਚੇ ਝੂਠੇ ਕਰਕੇ ਜੇਲ੍ਹਾਂ 'ਚ ਸੁੱਟਿਆ, ਇਸੇ ਨੂੰ ਹੀ ਪੁਲਿਸ ਸਟੇਟ ਕਿਹਾ ਜਾਂਦਾ ਹੈ ਮੇਰੇ ਵੀਰੋ। ਸੋ ਜੇ ਤਾਂ ਬਚਣਾ ਵਾ ਪੁਲਿਸ ਸਟੇਟ ਤੋਂ ਔਰ ਇਹਨਾਂ ਦੀ ਲੁੱਟ ਖਸੁੱਟ ਤੋਂ, ਤਾਂ ਫਿਰ ਪੰਜਾਬ ਦੇ ਬਹਾਦਰ ਲੋਕਾਂ ਨੂੰ ਅਲਟੀਮੇਟਲੀ ਖੜੇ ਹੋਣਾ ਪਵੇਗਾ। ਇਹ ਡਰ ਜਿਹੜਾ ਹੈ, ਜਿਹੜਾ ਇਹਨਾਂ ਨੇ ਹੁਣ ਆਪਣੇ ਤੇ ਦਮਨ ਚੱਕਰ ਆਪਣੇ ਤਾਨਾਸ਼ਾਹ ਪੁਲਿਸ ਦੇ ਰਾਹੀਂ ਤੇ ਅਫਸਰਸ਼ਾਹੀ ਦੇ ਰਾਹੀਂ ਚਲਾਇਆ, ਇਹਨੂੰ ਆਪਾਂ ਨੂੰ ਅਲਟੀਮੇਟਲੀ ਫੇਸ ਕਰਨਾ ਪਵੇਗਾ, ਇਹਨਾਂ ਨਾਲ ਲੜਨਾ ਪਵੇਗਾ ਔਰ ਇਹਦੇ ਸਾਹਮਣੇ ਖੜਨਾ।